ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਹੁੰਚਿਆ ਮੋਗਾ ਟਰੈਕਟਰ ਮੰਡੀ ਜੀ। ਇਹ ਮੰਡੀ ਮੋਗਾ ਚੌਂਕ ਵਿੱਚ ਲੱਗਦੀ ਹੈ ਜੀ। ਇਸ ਇਹ ਮੰਡੀ ਸਾਹਮਣੇ ਵਾਲੀ ਸੜਕ ਦਾ ਬਾਈ ਲੁਧਿਆਣੇ ਨੂੰ ਚਲੀ ਜਾਂਦੀ ਹੈ ਤੇ ਜਿੱਧਰ ਬੱਸ ਜਾ ਰਹੀ ਹੈ, ਇਹ ਸੜਕ ਬਰਨਾਲੇ ਨੂੰ ਚਲੀ ਜਾਂਦੀ ਹੈ ਤੇ ਇੱਧਰ ਸਾਹਮਣੇ ਵਾਲੀ ਸੜਕ ਮੋਗਾ, ਅੰਮ੍ਰਿਤਸਰ, ਜਲੰਧਰ ਨੂੰ ਚਲੀ ਜਾਂਦੀ ਹੈ ਜੀ ਤੇ ਇੱਧਰਲੀ ਸਾਈਡ ਤੇ ਰਹਿ ਜਾਂਦਾ ਜੀ ਬੱਸ ਸਟੈਂਡ। ਇਹ ਮੰਡੀ ਹਰ ਐਤਵਾਰ ਨੂੰ ਲੱਗਦੀ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਪੇਜ ਨੂੰ ਫੋਲੋ ਕਰਿਓ। ਅਸੀਂ ਬਾਈ ਇਸ ਵੀਡੀਓ ਵਿੱਚ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਓ ਦੇਖੀਏ।
ਦੇਖੋ ਜੀ, ਅੱਠ ਸੌ ਪਚਵੰਜਾ ਥ੍ਰੀ ਸਟਾਰ ਜੀ, ਕੱਟ ਮੇ ਹਿੱਸੇ ਜੀ। ਟਰੈਕਟਰ ਦੇ ਟਾਇਰ ਚੈੱਕ ਕਰੋ, ਟਾਇਰ ਨਵੇਂ ਨੇ। ਟਰੈਕਟਰ ਸਾਫ ਬਹੁਤ ਪਿਆ ਜੀ। ਐਮ ਆਰ ਐਫ ਦੇ ਟਾਇਰ ਨੇ ਜੀ। ਥ੍ਰੀ ਸਟਾਰ ਵਧੀਆ ਹੈ, ਕਿਰਲੋਸਕਰ ਦਾ ਇੰਜਨ ਹੈ ਜੀ। ਟਰੈਕਟਰ ਬਹੁਤ ਸਾਫ ਹੈ ਜੀ, ਅੱਠ ਮਾਡਲ ਹੈ। ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਕਰੀ ਆ ਬਾਈਆਂ ਨੇ ਤੇ ਪੰਜਾਬ ਨੰਬਰ ਹੈ ਜੀ। ਨਾਲ ਖੜਾ ਇੱਕ ਹੋਰ ਹੀ ਸਵਰਾਜ ਅੱਠ ਸੌ ਪਚਵੰਜਾ ਜੀ, ਭਾਗਾਂ ਵਾਲਾ ਟਰੈਕਟਰ ਲਿਖਿਆ ਹੋਇਆ। ਟਾਇਰ ਇਹਦੇ ਵੀ ਚਾਰੇ ਨਵੇਂ ਨੇ ਜੀ, ਘੱਟ ਮੇ ਹਿੱਸੇ ਦਾ ਜੀ। ਦੇਖੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ, ਬਿਲਕੁਲ ਸੁੱਕਾ ਇੰਜਨ ਹੈ ਜੀ। ਇਹ ਆ ਜੀ ਪੰਜ ਮਾਡਲ, ਪੰਜ ਮਾਡਲ ਆ ਜੀ। ਤਿੰਨ ਲੱਖ ਦਸ ਹਜ਼ਾਰ ਡਿਮਾਂਡ ਆ ਜੀ ਇਹਦੀ। ਕਿਰਲੋਸਕਰ ਦਾ ਇੰਜਨ ਹੈ ਜੀ ਤੇ ਦੇਖੋ, ਟਰੈਕਟਰ ਚੈੱਕ ਕਰੋ, ਟਰੈਕਟਰ ਇਹ ਵੀ ਬਹੁਤ ਸਾਫ ਆ ਜੀ। ਸੋਨਾਲੀਕਾ ਸੱਠ ਦਾ ਜੀ, ਸੋਨਾਲੀਕਾ ਸੱਠ D I R X H D M, tyre ਚਾਰੇ ਨਵੇਂ ਨੇ ਜੀ। ਸਾਈਡ ਗੇਅਰ ਹੈ, ਪਾਵਰ ਸਟੀਅਰਿੰਗ।
ਵਧੀਆ।
ਨੰਬਰ ਕਿੰਨਾ ਬਾਈ?
ਛਿਹੱਤਰ ਅੱਠ ਉੱਨੀ ਤੇਰਾਂ ਦੋ ਤੇਰਾਂ।
ਛਿਹੱਤਰ ਅੱਠ ਉੱਨੀ ਤੇਰਾਂ ਦੋ ਤੇਰਾਂ ਬਾਈ ਦਾ ਨੰਬਰ ਹੈ।
ਤੇਰਾਂ ਦੋ
ਪਿੰਡ ਕਿਹੜਾ ਵੀਰੇ?
ਬੱਧਨੀ ਕਲਾਂ ਵੀਰੇ।
ਪਿੰਡ ਬੱਧਨੀ ਕਲਾਂ ਜੀ। ਆਹੀ ਟਰੈ- ਪੰਜਾਬ
ਫਸਟ ਓਨਰ।
ਪੰਜਾਬ ਨੰਬਰ ਆ ਬਾਈ ਕਹਿੰਦਾ ਫਸਟ ਓਨਰ ਹੈ।
ਬੂਟ ਲੱਗੇ ਸਾਰੇ।
ਵੇਟ ਬੂਟ ਲੱਗੇ ਹੋਏ ਨੇ ਬਾਈ ਇਹਦੇ। ਚਾਰੇ ਟਾਇਰ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ। ਟਰੈਕਟਰ ਬਹੁਤ ਸਾਫ। ਹੋਰ ਵੀ ਆਪਣੇ ਬਾਈਆਂ ਨੇ ਕੰਟੈਕਟ ਕਰਿਓ ਜੀ। ਬਾਈ ਮਤਲਬ ਕੰਮ ਟਰੈਕਟਰ ਦਾ ਵੇਚਣ ਲੈਣ ਦਾ ਕਰਦੇ ਨੇ ਜੀ। ਇਹ ਨੰਬਰ ਤੇ ਜਦੋਂ ਮਰਜ਼ੀ ਬਾਈਆਂ ਨਾਲ ਕੰਟੈਕਟ ਕਰਕੇ ਟਰੈਕਟਰ ਲਿਆ ਸਕਦੇ ਹੋ ਜੀ। ਨਾਲ ਖੜਾ ਜੀ ਅਰਜਨ ਛੇ ਸੌ ਪੰਜ D I ਜੀ, ਟਾਇਰ ਚਾਰੇ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਸੈਂਟਰ ਗੇਅਰ ਜੀ, ਪਾਵਰ ਸਟੀਅਰਿੰਗ, ਪੰਜਾਬ ਨੰਬਰ ਹੈ ਜੀ, ਪੀਬੀ ਤਿੰਨ ਜੀ, ਗਿਆਰਾਂ ਮਾਡਲ ਹੈ ਜੀ। ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਫਾਰਮ ਟਰੈਕ ਜੀ ਸੱਠ ਦਾ ਜੀ, ਟਾਇਰ ਚਾਰੇ ਨਵੇਂ ਨੇ, ਲਾਈਵ ਪੀਟੀਓ ਆ, ਵਧੀਆ ਸੁੱਕਾ ਇੰਜਨ ਟਰੈਕਟਰ।
ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ ਜੀ, ਦੋ ਲੱਖ ਬਾਈ ਹਜ਼ਾਰ ਰੁਪਏ ਡਿਮਾਂਡ ਹੈ ਜੀ ਇਹਦੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਜੀ, reverse P T O, power steering, centre gear, double distributor ਲੱਗਿਆ ਹੋਇਆ ਜੀ। ਵਧੀਆ ਹੁੱਡ ਵਾਲੀ ਛੱਤ ਵੀ ਲੱਗੀ ਹੋਈ ਹੈ, ਐਂਪ ਵੀ ਲੱਗਿਆ ਹੋਇਆ ਜੀ। ਰਿਵਰਸ ਪੀਟੀਓ ਹੈ ਜੀ, ਪੰਜਾਬ ਨੰਬਰ ਹੈ ਜੀ, ਪੀਬੀ ਗਿਆਰਾਂ। ਚਾਰੇ ਟਾਇਰ ਨਵੇਂ ਨੇ ਜੀ। ਇਹ ਹੈ ਜੀ ਚੌਦਾਂ ਮਾਡਲ, ਚੌਦਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਜੀ, ਚਾਰ ਸੌ ਪਝੱਤਰ ਡੀ ਆਈ ਮਹਿੰਦਰਾ ਜੀ। ਟਰੈਕਟਰ ਬਹੁਤ ਸਾਫ ਸੁਥਰਾ, ਮੂਹਰੇ ਹੈਵੀ ਬੰਪਰ ਲੱਗਿਆ ਹੋਇਆ ਜੀ, ਪੰਜਾਬ ਨੰਬਰ ਹੈ ਜੀ। ਟਾਇਰ ਚਾਰੇ ਨਵੇਂ ਨੇ ਜੀ। ਛੇ ਮਾਡਲ ਟਰੈਕਟਰ ਹੈ ਜੀ ਇਹ, ਦੋ ਲੱਖ ਪਚਵੰਜਾ ਹਜ਼ਾਰ ਰੁਪਇਆ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਜੀ ਸੱਤ ਸੌ ਪੈਂਤੀ ਐਫ, ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਜੀ, ਟਾਇਰ ਚਾਰੇ ਨਵੇਂ ਨੇ ਜੀ। ਟਰੈਕਟਰ ਬਹੁਤ ਸਾਫ ਹੈ ਜੀ, ਇੰਜਨ ਉਂਜਨ ਪੱਖੋਂ ਸੁੱਕਾ ਪਿਆ ਜੀ, ਕੱਟ ਮੇਸ ਜੀ। ਇਹ ਹੈ ਜੀ ਤਿੰਨ ਮਾਡਲ ਟਰੈਕਟਰ ਜੀ, ਦੋ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਆ ਜੀ। ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਸੱਤ ਸੌ ਪੈਂਤੀ ਸਵਰਾਜ, ਟਾਇਰ ਹੈਗੇ ਪੰਜਾਹ ਪੰਜਾਹ ਪੈਸੇ ਜੀ। ਇੰਜਨ ਪੱਖੋਂ ਸੁੱਕਾ ਬਿਲਕੁਲ ਜੀ, ਸਾਫ ਹੈ ਜੀ ਇੰਜਨ। ਚੁਰਾਨਵੇਂ ਮਾਡਲ ਹੈ ਜੀ ਇਹ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ। ਮੋਗਾ ਮੰਡੀ ਦੇ ਟਰੈਕਟਰ ਨੇ ਜੀ ਇਹ। ਨਾਲ ਖੜਾ ਸੋਨਾਲੀਕਾ ਇੰਟਰਨੈਸ਼ਨਲ ਸੱਤ ਸੌ ਪੰਜਾਹ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ। ਦੇਖੋ ਜੀ, ਸਾਈਡ ਗੇਅਰ ਹੈ ਜੀ, ਪੰਜਾਹ ਪੰਜਾਹ ਪੈਸੇ ਟਾਇਰ ਨੇ ਜੀ। ਇਹ ਆ ਬਾਰਾਂ ਮਾਡਲ ਟਰੈਕਟਰ ਜੀ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ। ਨਾਲ ਖੜਾ ਨਿਊ ਹਾਲੈਂਡ ਜੀ, ਆਲ ਆਲ ਰਾਊਂਡਰ ਜੀ, ਪਲੱਸ ਛੱਤੀ ਸੌ ਨਿਊ ਹਾਲੈਂਡ, ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਜੀ, ਪਾਵਰ ਸਟੀਅਰਿੰਗ। ਦੇਖੋ ਜੀ, ਪੰਜਾਬ ਨੰਬਰ ਹੈ ਜੀ, ਵੀਹ ਮਾਡਲ ਟਰੈਕਟਰ ਹੈ ਜੀ, ਪੰਜ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ। ਟਰੈਕਟਰ ਜੀ ਬਹੁਤ ਸਾਫ ਹੈ ਜੀ। ਨਾਲ ਖੜਾ ਜੀ ਸੱਤ ਸੌ ਪੈਂਤੀ ਐਫ ਜੀ, ਟਾਇਰ ਹੈਗੇ ਨੇ ਜੀ ਸੱਤਰ ਅੱਸੀ ਪੈਸੇ ਜੀ। ਵਧੀਆ ਸਾਫ ਟਰੈਕਟਰ ਹੈ ਜੀ, ਬੈਟਰੀ ਨਵੀਂ ਹੈ ਜੀ, ਚੁਰਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਇਹਦੀ ਡਿਮਾਂਡ ਹੈ ਜੀ।
ਨਾਲ ਖੜਾ ਜੀ ਫਾਰਮ ਟਰੈਕ ਸੱਠ ਦਾ ਜੀ, ਪੰਜਾਹ ਪੰਜਾਹ ਪੈਸੇ ਟਾਇਰ ਨੇ ਜੀ ਇਹਦੇ, ਨੜਿਨਵੇਂ ਮਾਡਲ ਆ ਜੀ, ਦੋ ਲੱਖ ਦਸ ਹਜ਼ਾਰ ਡਿਮਾਂਡ ਆ ਜੀ। ਨਾਲ ਖੜਾ ਜੀ ਫਾਰਮ ਟਰੈਕ ਸੱਠ ਦਾ ਜੀ, ਸੱਠ ਡੀ ਐਕਸ, ਟਾਇਰ ਚਾਰੇ ਨਵੇਂ ਨੇ ਜੀ ਇਹਦੇ। ਟਰੈਕਟਰ ਬਿਲਕੁਲ ਸੁੱਕਾ ਸਾਫ ਟਰੈਕਟਰ ਹੈ ਜੀ, ਸੈਂਟਰ ਗੇਅਰ, ਪੰਜਾਬ ਨੰਬਰ ਹੈ ਜੀ ਇਹ ਵੀ। ਇਹ ਛੇ ਮਾਡਲ ਹੈ ਜੀ, ਤਿੰਨ ਲੱਖ ਪੰਜਾਹ ਡਿਮਾਂਡ ਕਰੀ। ਠੀਕ ਆ ਵੀਰੇ। ਦੇਖੋ ਬਈ ਸਵਰਾਜ ਸੱਤ ਸੌ ਚੁਤਾਲੀ ਜੀ, ਆ ਗਵਾਂ ਟਰੈਕਟਰ, ਟਾਇਰ ਚੈੱਕ ਕਰੋ ਜੀ, ਟਾਇਰ ਨਵੇਂ ਨੇ, ਇੰਜਨ ਬਿਲਕੁਲ ਸੁੱਕਾ ਇੰਜਨ ਹੈ ਜੀ। ਟਾਇਰ ਦੇਖੋ ਜੀ, ਸੈਂਟਰ ਗੇਅਰ ਜੀ, ਕੱਟ ਨੇ ਹਿੱਸੇ ਜੀ। ਟਰੈਕਟਰ ਬਹੁਤ ਸਾਫ ਹੈ ਜੀ। ਸੱਤ ਸੌ ਚੁਤਾਲੀ ਐਫ ਤੇਰਾਂ ਦੇ ਟਾਇਰ ਨੇ ਜੀ ਇਹਦੇ, ਪੰਜਾਬ ਨੰਬਰ ਆ ਜੀ। ਤਿੰਨ ਮਾਡਲ ਟਰੈਕਟਰ ਹੈ ਜੀ, ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ ਜੀ, ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ ਜੀ ਇਹਦੀ। ਟਰੈਕਟਰ ਬਹੁਤ ਸਾਫ ਆ ਜੀ, ਮੋਗਾ ਮੰਡੀ ਦੇ ਟਰੈਕਟਰ ਆ ਜੀ। ਨਾਲ ਖੜਾ ਜੀ ਫਾਰਮ ਟਰੈਕ, ਫਾਰਮ ਟਰੈਕ ਸੱਠ ਦਾ ਜੀ।
ਇਹ ਵੀ ਤਿੰਨ ਮਾਡਲ ਦੋ।
ਇਹ ਵੀ ਤਿੰਨ ਮਾਡਲ ਹੈ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਦੋ ਪੈਂਹਠ।
ਆਪਣਾ ਮੋਬਾਈਲ ਨੰਬਰ ਕੀ ਹੈ?
ਨੜਿਨਵੇਂ ਇੱਕ ਤਰਤਾਲੀ ਅਠਾਈ ਤਿੰਨ ਸੌ ਇੱਕੀ।
ਨੜਿਨਵੇਂ ਇੱਕ ਤਰਤਾਲੀ ਅੱਛਾ ਜੀ, ਪਿੰਡ ਕਿਹੜਾ ਜੀ?
ਅਠਾਈ ਤਿੰਨ ਸੌ ਇੱਕੀ। ਪਿੰਡ ਮੱਲਾ ਜੀ, ਬਾਜੇ ਖਾਨੇ ਕੋਲ।
ਅੱਛਾ, ਬਾਜੇ ਖਾਨ ਲੋ, ਪਿੰਡ ਮੱਲਾ ਜੀ। ਹੋਰ ਵੀ ਆਪਣੇ ਕੋਲ ਟਰੈਕਟਰ ਨੇ?
ਆ ਇੱਕ ਸੱਤ ਸੌ ਪੈਂਤੀ, ਇੱਕ ਸੱਤ ਸੌ ਚੁਤਾਲੀ ਹੈ।
ਤਿੰਨੇ ਟਰੈਕਟਰ ਆਪਣੇ ਨੇ ਜੀ?
ਹਾਂਜੀ।
ਠੀਕ ਹੈ ਜੀ। ਦੇਖੋ ਬਾਈ, ਟਰੈਕਟਰ ਬਹੁਤ ਸਾਫ ਹੈ ਜੀ।
ਟਰੈਕਟਰ ਬਾਈ ਕਲਮ ਨਹੀਂ ਲੱਗੀ ਰਹੀ ਨਾ ਟਰੈਕਟਰ।
ਓਰੀਜਨਲ ਟਰੈਕਟਰ ਬਾਈ ਕਹਿੰਦਾ, ਕੋਈ ਚਾਬੀ ਭਾਨਾ ਨਹੀਂ ਲੱਗਿਆ।
ਚਾਰੇ ਜੀ ਨਵੇਂ ਟਾਇਰ।
ਚਾਰੇ ਟਾਇਰ ਨਵੇਂ ਨੇ ਜੀ। ਪੰਜਾਬ ਨੰਬਰ ਆ ਜੀ। ਡਿਮਾਂਡ ਬਾਈ ਨੇ ਤੁਹਾਨੂੰ ਦੱਸ ਹੀ ਦਿੱਤੀ। ਫਾਰਮ ਟਰੈਕ ਸੱਠ ਦਾ ਜੀ। ਦੇਖੋ ਸੱਤ ਸੌ ਪੈਂਤੀ ਐਫ ਜੀ।
ਪਚਾਨਵੇਂ ਮਾਡਲ।
ਇਹ ਪਚਾਨਵੇਂ ਮਾਡਲ ਆ ਜੀ। ਇਹਦੀ ਕੀ ਡਿਮਾਂਡ ਕਰੀ? ਇੱਕ ਪਚਵੰਜਾ ਜੀ।
ਹਾਂਜੀ, ਨਹੀਂ ਨਾਲ ਟਰੈਕਟਰ ਸੰਗਰੂਰ ਨੰਬਰ ਹੈ।
ਸੰਗਰੂਰ ਨੰਬਰ ਆ ਜੀ। ਬੀਬੀ ਨੂੰ ਸੰਗਰੂਰ ਨੰਬਰ ਆ ਜੀ। ਤੇ ਨਾਲ ਟਰੈਕਟਰ ਆ ਬਾਈ ਕਹਿੰਦਾ ਸੱਤ ਸੌ ਪੈਂਤੀ। ਡਿਮਾਂਡ ਤੁਹਾਨੂੰ ਦੱਸ ਦਿੱਤੀ। ਬਾਈਆਂ ਮੋਬਾਈਲ ਨੰਬਰ ਦੱਸਦਾ ਤੁਹਾਨੂੰ, ਬਾਈਆਂ ਨਾਲ ਕੰਟੈਕਟ ਕਰਿਓ ਜੀ। ਟਰੈਕਟਰ ਬਹੁਤ ਸਾਫ ਆ ਜੀ। ਸਵਰਾਜ ਅੱਠ ਸੌ ਪਚਵੰਜਾ ਜੀ। ਸਵਰਾਜ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ। ਇਹ ਤੇਰਾਂ ਮਾਡਲ ਟਰੈਕਟਰ ਹੈ ਜੀ। ਚਾਰ ਲੱਖ ਸੱਠ ਹਜ਼ਾਰ ਰੁਪਏ ਇਹ ਡਿਮਾਂਡ ਕਰੀ ਹੈ ਜੀ। ਟਰੈਕਟਰ ਇਹ ਬਹੁਤ ਸਾਫ ਆ ਜੀ।
ਨਾਲ ਖੜਾ ਹੈ ਸੋਨਾਲੀਕਾ ਇੰਟਰਨੈਸ਼ਨਲ ਸੱਤ ਸੌ ਪੰਜਾਹ D I ਸੱਤ ਸੌ ਪੰਜਾਹ ਜੀ। ਟਾਇਰ ਘਸੇ ਹੋਏ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਜੀ। ਛੇ ਮਾਡਲ ਹੈ ਜੀ ਇਹ, ਦੋ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ। ਨਾਲ ਖੜਾ ਮਹਿੰਦਰਾ ਚਾਰ ਸੌ ਪਝੱਤਰ ਜੀ, ਚਾਰ ਸੌ ਪਝੱਤਰ D I Mahindra ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਹੈ ਜੀ। ਗਿਆਰਾਂ ਮਾਡਲ ਹੈ ਜੀ, ਦੋ ਲੱਖ ਸੱਤਰ ਹਜ਼ਾਰ ਰੁਪਇਆ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਟਰੈਕਟਰ ਬਹੁਤ ਸਾਫ਼ ਹੈ ਜੀ ਇਹ ਵੀ। ਨਾਲ ਖੜਾ ਅੱਠ ਸੌ ਪਚਵੰਜਾ ਜੀ ਐਫ ਕੱਟ ਮੇਸ ਜੀ, ਸੈਂਟਰ ਗੇਅਰ ਜੀ, ਟਾਇਰ ਹੈਗੇ ਨੇ ਪੰਜਾਹ ਪੰਜਾਹ ਪੈਸੇ ਜੀ ਅਗਲੇ ਪਿਛਲੇ। ਇਹ ਆਈ ਸੱਤ ਮਾਡਲ, ਸੱਤ ਮਾਡਲ ਟਰੈਕਟਰ ਹੈ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਕਰੀ ਹੈ ਜੀ। ਦੇਖੋ ਜੀ, ਮੋਗਾ ਟਰੈਕਟਰ ਮੰਡੀ 'ਚ ਮਹਿੰਦਰਾ ਪੰਜ ਸੌ ਪੈਂਹਠ ਜੀ, ਪੰਜ ਸੌ ਪੈਂਹਠ। ਦੇਖੋ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਤਰਾਨਵੇਂ ਮਾਡਲ ਹੈ ਜੀ, ਇੱਕ ਲੱਖ ਬਾਹਠ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਮਹਿੰਦਰਾ ਜੀ ਪੰਜ ਸੌ ਪਝੱਤਰ ਜੀ। ਨਾਲ ਖੜਾ ਜੀ ਸੱਤ ਸੌ ਪੈਂਤੀ ਸਵਰਾਜ, ਕੰਡੀਸ਼ਨ ਚੈੱਕ ਕਰੋ ਜੀ ਇਹਦੀ। ਇਹ ਕੰਡੀਸ਼ਨ ਚੈੱਕ ਕਰੋ, ਸੱਤ ਸੌ ਸਵਰਾਜ ਸੱਤ ਸੌ ਪੈਂਤੀ ਐਫ। ਇਹ ਹੈ ਜੀ ਚੁਰਾਨਵੇਂ ਮਾਡਲ ਆ, ਇੱਕ ਲੱਖ ਪੈਂਤੀ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਇਹਦੀ ਬਹੁਤ ਸਾਫ਼ ਹੈ ਜੀ। ਨਾਲ ਖੜਾ ਬਈ ਉਨਾਹਠ ਗਿਆਰਾਂ, ਐਚ ਐਮ ਟੀ ਉਨਾਹਠ ਗਿਆਰਾਂ, ਟਾਇਰ ਪਿਛਲੇ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਮੂਹਰਲੇ ਹੈਗੇ ਸੱਠ ਪੈਸੇ। ਇਹ ਹੈ ਸਤਾਨਵੇਂ ਮਾਡਲ ਜੀ, ਸਤਾਨਵੇਂ ਮਾਡਲ ਉਨਾਹਠ ਗਿਆਰਾਂ ਜੀ, ਦੋ ਲੱਖ ਛਪੰਜਾ ਹਜ਼ਾਰ ਰੁਪਇਆ ਪ੍ਰਾਈਸ ਹੈ ਜੀ ਇਹਦਾ। ਨਾਲ ਖੜਾ ਜੀ ਮਹਿੰਦਰਾ ਛੇ ਸੌ ਪੰਜ D I Arjan Nova ਜੀ, ਟਾਇਰ ਨਵੇਂ ਨੇ ਜੀ, ਸਾਈਡ ਕਲੱਚ ਹੈ ਜੀ, ਪਾਵਰ ਸਟੀਅਰਿੰਗ ਦੇਖੋ, ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਰੇਟ ਤੇ ਮਾਡਲ ਇਹਦਾ ਲਿਖਿਆ ਨਹੀਂ ਹੈ ਵੀਰੇ। ਨਾਲ ਖੜਾ ਅਰਜਨ ਛੇ ਸੌ ਪੰਜ ਜੀ ਮਹਿੰਦਰਾ ਵਾਲਾ, ਪਾਵਰ ਸਟੀਅਰਿੰਗ ਹੈ ਜੀ, ਛੇ ਸੌ ਪੰਜ, ਸਾਈਡ ਗੇਅਰ ਹੈ ਜੀ ਇਹ ਵੀ। ਇਹ ਦਸ ਮਾਡਲ ਹੈ, ਤਿੰਨ ਲੱਖ ਸੱਤਰ ਹਜ਼ਾਰ ਪ੍ਰਾਈਸ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ ਇਹਦੇ।